ਨਵਾਂਸ਼ਹਿਰ ਦੇ ਬੰਗਾ ਰੋਡ ਤੇ ਫਾਟਕਾਂ ਨੇੜੇ ਲੰਬੇ ਵਾਲਾਂ ਵਾਲਾ ਚੋਰ ਹੱਥ ਦੀ ਸਫਾਈ ਨਾਲ ਕਰ ਗਿਆ ਲੱਖਾਂ ਦਾ ਨੁਕਸਾਨ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ Nawanshahr ਬੰਗਾ ਰੋਡ ਵਿਖੇ ਸੈਂਟਰੀ ਦੀ ਦੁਕਾਨ ਦੇ ਮਾਲਕ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ, ਇਹ ਸੈਂਟਰੀ ਦੀ ਦੁਕਾਨ ਮੇਰਾ ਬੇਟਾ ਚਲਾਉਂਦਾ ਹੈ ਅਤੇ ਜਦ ਉਹ ਸਵੇਰੇ ਦੁਕਾਨ ਤੇ ਆਇਆ ਤੇ ਉਸਨੇ ਗੱਲੇ ਵਿੱਚ ਕੁਝ ਪੈਸੇ ਰੱਖੇ ਸਨ ਜੋ ਕਿ ਦੁਕਾਨ ਮਾਲਕ ਨੂੰ ਕਿਰਾਇਆ ਦੇਣਾ ਸੀ। ਸੀਸੀਟੀਵੀ ਵਿੱਚ ਦੇਖ ਰਹੇ ਹੋ ਤੁਸੀਂ, ਚੋਰ ਗੱਲਾ ਫੋਲ ਰਿਹਾ ਹੈ ਅਤੇ ਨੋਟਾਂ ਦੀ ਪਈ ਹੋਈ ਥੱਦੀ ਵੀ ਆਪਣੀ ਜੇਬ 'ਚ ਪਾ ਰਿਹਾ ਹੈ। ਜਦ ਦੁਕਾਨ ਮਾਲਕ ਦੇ ਮੁੰਡੇ ਨੇ ਦੇਖਿਆ ਕਿ 12 ਅਪ੍ਰੈਲ ਨੂੰ 2:35 ਦੇ ਕਰੀਬ ਇੱਕ ਚੋਰ ਸਾਡੀ ਦੁਕਾਨ ਦੇ ਪਿਛਲੇ ਦਰਵਾਜ਼ੇ ਰਾਹੀਂ ਜਦ ਉਹਨਾਂ ਸੀਸੀਟੀਵੀ ਚੈੱਕ ਕੀਤਾ ਤਾਂ ਉਸ ਵਿੱਚ ਚੋਰ ਦੀ ਫੁਟੇਜ ਆਈ ਅਤੇ ਕਾਫੀ ਲੱਖਾਂ ਦਾ ਨੁਕਸਾਨ ਕਰ ਗਿਆ ਹੈ, ਜਿਨ੍ਹਾਂ ਵਿੱਚ ਪਿੱਤਲ ਦੀਆਂ ਕਾਫੀ ਟੂਟੀਆਂ ਮਹਿੰਗੀਆਂ ਲੈ ਗਿਆ ਹੈ।
ਅੰਦਰ ਵੜ ਜਾਂਦਾ ਹੈ।
ਆਓ ਦੇਖਦੇ ਹਾਂ ਇਸ ਮੌਕੇ ਤੇ ਦੁਕਾਨਦਾਰ ਦੇ ਮਾਲਕ ਕੀ ਕਹਿੰਦੇ ਹਨ। ਨਵਾਂ ਸ਼ਹਿਰ ਵਿਸ਼ੇਸ਼ ਰਿਪੋਰਟ।
ਹੁਣ ਰਾਤੀ ਇਹ ਦੁਕਾਨ ਬੰਦ ਕਰਕੇ ਗਿਆ। ਸਵੇਰੇ ਜਦੋਂ ਆ ਕੇ, ਹਾਂਜੀ, ਬੇਟਾ।
ਤੁਹਾਡਾ ਬੇਟਾ? ਜੀ।
ਤੇ ਜਦੋਂ ਸਵੇਰੇ ਆ ਕੇ ਇਹਨੇ ਖੋਲ੍ਹੀ ਸ਼ਾਪ ਤੇ ਇਹਨੇ ਬਾਕੀ ਦਾ ਇੱਧਰੋਂ ਸਾਰਾ ਕੁਝ ਲੌਕ ਸੀਗਾ, ਕੋਈ ਪ੍ਰੋਬਲਮ ਨਹੀਂ ਸੀਗੀ।
ਜੀ।
ਤੇ ਜਦੋਂ ਇਹਨੇ ਕੱਲ੍ਹ ਕਿਰਾਇਆ ਦੇਣਾ ਸੀਗਾ, ਕੱਲ੍ਹ ਦੀ ਕੁਛ ਅਮਾਊਂਟ ਇਹਦੇ ਕੋਲ ਪਈ ਸੀਗੀ, ਜਿੱਦਾਂ 20,000 ਰੁਪਏ ਆਪਾਂ ਦੇਣਾ ਸੀਗਾ ਕਿਰਾਇਆ ਤੇ 7-8 ਹਜ਼ਾਰ ਦੀ ਸੇਲ ਸੀਗੀ, ਜਿਹੜੀ ਕਿ ਉਹ ਗੱਲੇ ਦੇ ਵਿੱਚ ਪਈ ਸੀਗੀ।
ਜੀ। ਜੀ।
ਕੱਲ੍ਹ ਬੈਂਕ ਛੁੱਟੀ ਹੋਣ ਕਰਕੇ ਇਹ ਬੈਂਕ ਜਮ੍ਹਾਂ ਨਹੀਂ ਕਰਾ ਸਕਿਆ ਤੇ ਇਹਨੇ ਕੀ ਵਿੱਚੇ ਰੱਖ ਦਿੱਤੇ।
ਜੀ।
ਕਹਿੰਦਾ ਕੋਈ ਗੱਲ ਨਹੀਂ, ਸਵੇਰੇ ਜਿਹਨਾਂ ਕੋਲ ਓਨਰਸ ਹੈ ਉਹਨਾਂ ਨੂੰ ਦੇਣਾ ਸੀ ਕਿਰਾਇਆ, ਕੋਈ ਗੱਲ ਨਹੀਂ, ਕਹਿੰਦਾ ਵੀ ਸਵੇਰੇ ਮੈਂ ਦੇ ਦੂੰਗਾ। ਤੇ ਜਦੋਂ ਆ ਕੇ ਇਹਨੇ ਸਵੇਰੇ ਆ ਕੇ ਗੱਲਾ ਦੇਖਿਆ ਤੇ ਉਹਦੇ ਵਿੱਚ ਪੈਸੇ ਨਹੀਂ ਸੀਗੇ। ਇਹਨੂੰ ਯਕਦਮ ਸ਼ੱਕ ਹੋਇਆ ਵੀ ਆਹ ਕੀ ਚੱਕਰ ਪਿਆ। ਜਦੋਂ ਇਹਨੇ ਸੀਸੀਟੀ ਕੈਮਰਾ ਦੇਖਿਆ ਤੇ ਬਾਕੀ ਸਮਾਨ ਜਦੋਂ ਦੇਖਿਆ, ਉੱਥੇ ਸਾਡੀਆਂ ਟੈਪਸ ਵਗੈਰਾ ਪਈਆਂ ਸੀਗੀਆਂ, ਉਹ ਵਾਲਾ ਥੈਲਾ ਹੈ ਨਹੀਂ ਸੀਗਾ।
ਜੀ।
ਫਿਰ ਉੱਪਰ ਜਦੋਂ ਜਾ ਕੇ ਦੇਖਿਆ, ਉੱਪਰ ਦਰਵਾਜ਼ਾ ਟੁੱਟਿਆ ਹੋਇਆ ਸੀਗਾ। ਤੇ ਇਹਨੇ ਫਿਰ ਫਟਾਫਟ ਮੈਨੂੰ ਕਾਲ ਕੀਤੀ। ਮੈਂ ਆਪਣੀ ਦੂਸਰੀ ਸ਼ਾਪ 'ਤੇ ਸੀਗਾ ਤੇ ਜਦੋਂ ਇਹਨੇ ਮੈਨੂੰ ਕਾਲ ਕੀਤੀ, ਮੈਂ ਉਸੇ ਵਕਤ ਆ ਕੇ ਗਿਆ।
ਜੀ ਜੀ। ਟੈਪਸ ਦੇ ਨਾਲ ਹੋਰ ਕੀ ਕੀ ਲੈ ਗਏ ਜੀ?
ਟੈਪਸ ਦੇ ਨਾਲ ਜੋ ਪਿੱਤਲ ਦਾ ਸਮਾਨ, ਜ਼ਿਆਦਾਤਰ ਉਹਨਾਂ ਨੇ ਪਿੱਤਲ ਦੇ ਸਮਾਨ ਨੂੰ ਹੀ ਟਾਰਗੇਟ ਕੀਤਾ।
ਮਤਲਬ ਭੇਤੀ ਬੰਦਾ ਹੀ ਹੋਵੇਗਾ।
ਹਾਂਜੀ, ਜੋ ਜਿੱਦਾਂ ਮਹਿੰਗਾ ਸਮਾਨ ਜਿਹੜਾ ਆਪਾਂ ਕਹਿ ਸਕਦੇ ਹਾਂ, ਉਹਨੂੰ ਹੀ ਉਹਨੇ ਮਤਲਬ ਕਿ ਚੱਕਿਆ, ਹੋਰ ਉਹ ਬਾਕੀ ਸਮਾਨ ਨੂੰ ਨਹੀਂ ਛੇੜਿਆ ਜਿਹੜਾ ਕਿ ਉਹਦੀ ਨਹੀਂ ਜ਼ਰੂਰਤ ਦਾ ਸੀਗਾ ਜੀ।
ਅੱਛਾ, ਕਿੰਨਾ ਜੀ?
ਲਾਸ ਜਿੱਦਾਂ ਜੀ ਸਾਡੇ ਕੋਲ ਜਿਹਦਾ ਹੁਣ 20,000 ਤਾਂ ਇਹਨੇ ਕੈਸ਼ ਸੀਗਾ, 27,000 ਰੁਪਇਆ, 7,000 ਰੁਪਇਆ ਜਿਹੜਾ ਇਹਨੇ ਮਤਲਬ ਸੇਲ ਕੀਤਾ ਸੀਗਾ, ਉਹ ਵੀ ਇਹਦੇ 'ਚ ਪਿਆ ਸੀਗਾ।
27, 27 ਕਹਿੰਦੇ ਹਾਂ, ਸੇਲ ਦਾ ਕਹਿੰਦੇ,
ਤੇ ਜਿਹੜੀ ਟੂਟੀਆਂ ਦਾ ਹੈਗਾ ਉਹ 1,20,000 ਰੁਪਏ ਦੀਆਂ ਜਿਹੜੀਆਂ ਟੈਪਸ ਸੀਗੀਆਂ ਜਿਹੜੀ।
ਮਤਲਬ 1.5 ਲੱਖ ਦਾ ਨੁਕਸਾਨ ਹੈਗਾ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਹੁਣ।